ਦੋਸਤੋ, ਸਿਆਲ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਬਣਾ ਕੇ ਜ਼ਰੂਰ ਖਾਓ। ਇਹ ਬਹੁਤ ਵਧੀਆ ਬਿਹਤਰੀਨ ਸੁਪਰ ਫੂਡ ਹੈ। ਇਹਦੇ ਨਾਲ ਤੁਹਾਡੇ ਗੋਡਿਆਂ ਦੀਆਂ ਸਮੱਸਿਆਵਾਂ, ਨਾਜ਼ਲੇ ਜ਼ੁਕਾਮ ਦੀਆਂ ਸਮੱਸਿਆਵਾਂ ਅਤੇ ਓਮੈਗਾ ਥ੍ਰੀ ਦੀ ਜਿਹੜੀ ਘਾਟ ਹੈ, ਉਹਨੂੰ ਇਹ ਪੂਰੀਆਂ ਕਰਦੀਆਂ ਨੇ। ਪਹਿਲਾਂ ਆਪਾਂ ਅਲਸੀ ਨੂੰ ਭੁੰਨਾਂਗੇ। ਜਦੋਂ ਅਲਸੀ ਦੇ ਵਿੱਚ ਕੜ ਕੜ ਦੀ ਆਵਾਜ਼ ਆਉਣ ਲੱਗ ਗਈ, ਤੁਸੀਂ ਇਹਨੂੰ ਲੋ ਫਲੇਮ ਦੇ ਉੱਪਰ ਭੁੱਜਦੇ ਰਹਿਣਾ। ਉਸ ਤੋਂ ਬਾਅਦ ਇਹਦੀ ਮਹਿਕ ਜਿਹੜੀ ਉੱਡਣੀ ਸ਼ੁਰੂ ਹੋ ਜਾਣੀ ਹੈ। ਉਦੋਂ ਬਾਅਦ ਆਪਾਂ ਮੇਵੇ ਲਵਾਂਗੇ। ਮੇਵਿਆਂ ਨੂੰ ਚੰਗੀ ਤਰ੍ਹਾਂ ਆਪਾਂ ਦੇਸੀ ਘਿਓ ਦੇ ਵਿੱਚ ਭੁੰਨਾਂਗੇ। ਜਦੋਂ ਥੋੜ੍ਹੇ ਜਿਹੇ ਹਲਕੇ ਬਰਾਊਨ ਹੋ ਗਏ, ਉਦੋਂ ਆਪਾਂ ਇਹਦੇ ਵਿੱਚ ਮਗਜ਼ ਪਾਵਾਂਗੇ। ਮਗਜ਼ ਨੂੰ ਵੀ ਭੁੰਨ ਲਵਾਂਗੇ। ਜਦੋਂ ਚੰਗੀ ਤਰ੍ਹਾਂ ਮੇਵਿਆਂ ਦਾ ਇਹਦਾ ਕਲਰ ਆ ਬਰਾਊਨ ਹੋ ਗਿਆ, ਫਿਰ ਆਪਾਂ ਉਹਨੂੰ ਇੱਕ ਪਾਸੇ ਇੱਕ ਥਾਲੀ ਦੇ ਵਿੱਚ ਕੱਢ ਕੇ ਰੱਖਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਇਹਦੇ ਵਿੱਚ ਆਈਟਮ ਲੈਣੀ ਹੈ ਬਾਈ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ, ਉਹ ਹੈਗੀ ਆ ਗੂੰਦ। ਇਸ ਤੋਂ ਬਾਅਦ ਆਪਾਂ ਇਹਨੂੰ ਪੈਨ 'ਚੋਂ ਬਾਹਰ ਕੱਢਣ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਇਹਦੇ ਵਿੱਚ ਆਪਾਂ ਪਾਵਾਂਗੇ ਗੂੰਦ। ਗੂੰਦ ਇਹਦੀ ਸਾਡੇ ਗੋਡਿਆਂ ਲਈ ਬਹੁਤ ਵਧੀਆ ਵਰਕ ਕਰਦੀ ਹੈ, ਸਾਡੇ ਸਰੀਰ ਲਈ। ਚੰਗੀ ਤਰ੍ਹਾਂ ਇਹਨੂੰ ਭੁੰਨਣ ਤੋਂ ਬਾਅਦ ਫਿਰ ਜਿਹੜੀ ਗੂੰਦ ਹੈ ਬਈ, ਉਹ ਚੰਗੀ ਤਰ੍ਹਾਂ ਫੁੱਲ ਜੂਗੀ। ਤੁਸੀਂ ਦੇਖ ਸਕਦੇ ਹੋ, ਜਮਾਂ ਇਹ ਫੁੱਲ ਗਈ। ਹੱਥਾਂ ਦੇ ਨਾਲ ਆਪਾਂ ਦੱਬ ਕੇ ਦੇਖਣ ਦੇ ਕੜਕਪਣ ਇਹਦੇ ਵਿੱਚ ਆ ਗਿਆ। ਉਸ ਤੋਂ ਬਾਅਦ ਜਿਹੜੇ ਮੇਵੇ ਨੇ, ਆਪਾਂ ਇਹਨੂੰ ਸਾਰੇ ਨੂੰ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਕੇ ਗ੍ਰਾਈਂਡ ਕੀਤੀ ਹੋਈ ਅਲਸੀ ਦੇ ਵਿੱਚ ਇਹਨੂੰ ਮਿਲਾ ਲਵਾਂਗੇ। ਗੂੰਦ ਨੂੰ ਵੀ ਗ੍ਰਾਈਂਡ ਕਰਕੇ ਵਿੱਚ ਮਿਲਾ ਲੈਣਾ ਦੇ। ਮਿਲਾਉਣ ਤੋਂ ਬਾਅਦ ਬਾਈ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਓ। ਇਸ ਤਰ੍ਹਾਂ ਆਪਣੇ ਹੱਥਾਂ ਦੇ ਨਾਲ ਮਿਕਸ ਕਰ ਲਓ। ਮਿਕਸ ਚੰਗੀ ਤਰ੍ਹਾਂ ਜਦੋਂ ਹੋ ਗਿਆ, ਫਿਰ ਆਪਾਂ ਇੱਕ ਖਾਲੀ ਪੈਨ ਲੈਣਾ ਹੈ। ਖਾਲੀ ਪੈਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਗੁੜ ਪਾ ਦਿਓ। ਚਾਰ ਸੌ ਗ੍ਰਾਮ ਲਗਭਗ ਇਹ 'ਚ ਆਪਾਂ ਗੁੜ ਪਾਇਆ, ਸੱਤ ਸੌ ਗ੍ਰਾਮ ਲਗਭਗ ਆਪਣੀ ਅਲਸੀ ਸੀ ਅਤੇ ਸੌ ਸੌ ਰੁਪਏ ਦੇ ਬਦਾਮ ਅਤੇ ਜਿਹੜੇ ਆਪਣੇ ਅਖਰੋਟ ਸੀਗੇ ਅਤੇ ਪੰਜਾਹ ਗ੍ਰਾਮ ਬਾਈ ਦੇ ਵਿੱਚ ਆਪਣੇ ਪਾਉਣੀ ਸੀ ਗੂੰਦ। ਚੰਗੀ ਤਰ੍ਹਾਂ ਮੈਲਟ ਹੋਣ ਤੋਂ ਬਾਅਦ ਜਦੋਂ ਇਹਦੀ ਤਾਰ ਬਣਨ ਲੱਗ ਗਈ, ਉਸ ਤੋਂ ਬਾਅਦ ਆਪਾਂ ਸਾਰਾ ਸਮਾਨ ਲੈ ਕੇ ਇਹਦੇ ਵਿੱਚ ਪਾ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਹੇਠਾਂ ਉਤਾਰ ਲਿਆ। ਹੁਣ ਆਪਾਂ ਇਹਨੂੰ ਹੱਥਾਂ ਦੇ ਨਾਲ, ਜਦੋਂ ਇਹ ਥੋੜ੍ਹੀ ਜਿਹੀ ਜ਼ਿਆਦਾ ਗਰਮ ਨਾ ਹੋਵੇ, ਵੱਟਣ ਦੇ ਲਾਇਕ ਰਹਿ ਗਏ, ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟ ਲੈਣੀਆਂ ਨੇ ਇਸ ਤਰ੍ਹਾਂ। ਇਹ ਪਿੰਨੀਆਂ ਤੁਸੀਂ ਲਗਾਤਾਰ ਇੱਕ ਡੇਢ ਮਹੀਨਾ ਚਾਹ ਜਾਂ ਦੁੱਧ ਦੇ ਨਾਲ ਖਾ ਸਕਦੇ ਹੋ। ਤੁਹਾਡੇ ਬੱਚਿਆਂ ਨੂੰ ਓਮੈਗਾ ਥ੍ਰੀ ਵਾਸਤੇ, ਗੋਡਿਆਂ ਦੀ ਕੜਕੜ ਦੀ ਆਵਾਜ਼ ਆਉਂਦੀ ਹੈ ਅਤੇ ਹੋਰ ਵੀ ਇਹਦੇ ਬਹੁਤ ਸਾਰੇ ਬੈਨੀਫਿਟ ਨੇ ਅਲਸੀ ਦੇ। ਤੁਸੀਂ ਬੈਨੀਫਿਟ ਦੇਖੋਗੇ ਤਾਂ YouTube ਦੇ ਉੱਪਰ ਦੇਖ ਸਕਦੇ ਹੋ, ਉਹਦੀ ਇੱਕ ਵੱਖਰੀ ਵੀਡੀਓ ਹੈਗੀਆਂ ਨੇ।